ਅੰਮ੍ਰਿਤਸਰ ਦੀ ਮਸ਼ਹੂਰ ਮਿਠਾਈ ਦੀ ਦੁਕਾਨ ਵਿਵਾਦਾਂ ਦੇ ਵਿੱਚ ਘਿਰੀ। ਗ੍ਰਾਹਕ ਦੇ ਵੱਲੋਂ ਸਵੀਟ ਸ਼ਾਪ ਤੋਂ chamcham ਖਰੀਦੀ ਸੀ, ਜਿਸ ਦੇ ਵਿੱਚੋਂ ਉੱਲੀ ਲੱਗੀ ਹੋਈ ਸੀ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਇੱਕ ਗ੍ਰਾਹਕ ਦੇ ਦੁਆਰਾ ਮਸ਼ਹੂਰ ਅੰਮ੍ਰਿਤਸਰ ਦੀ ਮਠਿਆਈ ਦੀ ਦੁਕਾਨ ਤੋਂ chamcham ਖਰੀਦੀ ਸੀ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਉੱਲੀ ਲੱਗੀ ਹੋਈ ਹੈ ਤੇ ਗ੍ਰਾਹਕ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਹੈ ਕਿ ਗ੍ਰਾਹਕ ਦਾ ਕਹਿਣਾ ਹੈ ਕਿ ਵੱਡੀਆਂ ਦੁਕਾਨਾਂ ਲੋਕਾਂ ਨੂੰ ਜ਼ਹਿਰ ਪਰੋਸ ਰਹੀਆਂ ਨੇ। ਉਸਨੇ ਕਿਹਾ ਕਿ ਜਦੋਂ ਮਠਿਆਈ ਖਰੀਦ ਕੇ ਘਰ ਨੂੰ ਗਿਆ ਤਾਂ ਆਪਣੇ ਬੱਚਿਆਂ ਨੂੰ ਖਿਲਾਉਣ ਲੱਗਾ ਤਾਂ ਦੇਖਿਆ ਕਿ ਮਠਿਆਈ ਦੇ ਵਿੱਚ ਜੋ chamcham ਸੀ, ਉਸ ਦੇ ਵਿੱਚ ਉੱਲੀ ਲੱਗੀ ਹੋਈ ਸੀ। ਉਸਨੇ ਕਿਹਾ ਕਿ ਜੇਕਰ ਮੈਂ ਬੱਚਿਆਂ ਨੂੰ ਖਿਲਾ ਦਿੰਦਾ ਤਾਂ ਬੱਚੇ ਮੇਰੇ ਬਿਮਾਰ ਹੋ ਸਕਦੇ ਸੀ। ਤੇ ਉੱਥੇ ਹੀ ਦੁਕਾਨਦਾਰਾਂ ਦਾ ਇਸ ਮਾਮਲੇ ਤੇ ਕਹਿਣਾ, ਜਦੋਂ ਮੀਡੀਆ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਗਰਮੀ ਜ਼ਿਆਦਾ ਹੋਣ ਦੇ ਕਰਕੇ ਗ੍ਰਾਹਕ ਦੇ ਵੱਲੋਂ ਮਠਿਆਈ ਫਰਿੱਜ ਦੇ ਵਿੱਚ ਨਾ ਰੱਖਣ ਕਾਰਨ ਉੱਲੀ ਲੱਗ ਗਈ ਹੈ, ਖਰਾਬ ਹੋ ਗਈ ਹੈ। ਆਖਿਰ ਕੀ ਆ ਪੂਰਾ ਮਾਮਲਾ, ਉਹ ਤੁਹਾਨੂੰ ਦੋਵੇਂ ਧਿਰਾਂ ਦੇ ਕੋਲੋਂ ਸੁਣਾਉਂਦੇ ਹਾਂ।
ਸਰ, ਮੇਰਾ ਨਾਮ ਸੁਰਪ੍ਰੀਤ ਹੈ। ਮੈਂ ਕੱਲ ਸ਼ਾਮੀ ਕੋਈ 9:15 ਵਜੇ ਕਾਨਾ ਸਵੀਟਸ ਤੇ ਮਿਠਾਈ ਲੈਣ ਰੁਕੀ ਹਾਂ। ਮੇਰੀ ਬੇਟੀ ਨੇ ਡਿਮਾਂਡ ਕੀਤੀ ਕਿ ਉਹਨੇ ਲੱਡੂ ਖਾਣੇ ਆ। ਸੋ ਸ਼ੀ ਲਵ ਲੱਡੂ। ਮੈਂ ਵੀ ਇਹ ਜਗ੍ਹਾ ਰੈਪੂਟੇਟਡ ਹੈ, ਰੈਗੂਲਰ ਕਸਟਮਰ ਹਾਂ। ਮੈਂ ਆਈ ਹਾਂ ਬੇਟੀ ਦੇ ਨਾਲ। ਮੈਂ ਆ ਕੇ ਲੱਡੂ ਦੀ ਪੈਕਿੰਗ ਔਰ chamcham ਦੀ ਪੈਕਿੰਗ ਲਿੱਤੀ ਹੈ ਇਹਨਾਂ ਕੋਲੋਂ। ਐਂਡ ਜਦੋਂ ਮੈਂ ਲੈ ਕੇ ਚਲੇ ਗਈ ਹਾਂ, ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ। ਐਨੀ how, but obvious ਉਸ ਵੇਲੇ ਬੰਦਾ ਨਹੀਂ ਦੇਖਦਾ, ਮੈਂ ਵੀ ਨਹੀਂ ਦੇਖੇ। ਮੈਂ ਘਰ ਗਈ, ਰਸਤੇ 'ਚ ਸ਼ੀ ਵਾਂਟਡ, ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ। ਘਰ ਜਾ ਕੇ ਅਸੀਂ ਡਿਨਰ ਕੀਤਾ ਹੈ। ਕੁਝ ਟਾਈਮ 10:15, 10:30, 10:30, 10:35 ਤੇ ਮੈਂ chamcham ਮਿਠਾਈ ਜਿਹੜੀ ਹੈ ਉਹ ਖੋਲੀ ਹੈ, ਕਿਉਂਕਿ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ। Chamcham ਖੋਲੀ ਤੇ chamcham ਸਾਰੀ ਫੰਗਸ ਨਾਲ ਭਰੀ। ਇੱਕ ਪੀਸ, ਦੂਸਰਾ, ਤੀਸਰਾ, ਚੌਥਾ, ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ। ਮੈਂ ਉਸ ਪੈਕਿੰਗ ਨੂੰ ਐਜ਼ it is ਬੰਦ ਕਰਕੇ ਫਰਿੱਜ 'ਚ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ। They didn't pick up the call. ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ। Anyhow, I feel like ਕਿ ਮੈਂ ਸਵੇਰੇ ਇਸ ਗੱਲ ਆ, ਮੈਂ ਮਾਰਨਿੰਗ ਆਈ ਹਾਂ, they are just giving me back ਕਿ ਆਹ ਲਓ ਆਪਣੇ ਅਮਾਉਂਟ 375 ਰੁਪਏ। ਜਦੋਂ ਇਹਨਾਂ ਨੇ ਉਹ ਦਿੱਤੇ, ਮੈਨੂੰ ਯਾਦ ਆਇਆ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ। ਇਹ ਕਹਿੰਦੇ ਬਿੱਲ ਹੈਗੇ? ਮੈਂ ਕਿਹਾ ਜੀ ਹੈਗੇ ਆ। ਬਿੱਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ, ਬਿੱਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ। ਬਿੱਲ, ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ, ਬਿੱਲ ਤੁਸੀਂ ਉਹਦਾ ਦਿਓ। ਤੁਸੀਂ ਮੈਨੂੰ ਬਿੱਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ, ਪੈਕ ਤੁਸੀਂ ਕੁਝ ਹੋਰ ਕਰ ਰਹੇ ਹੋ। ਮੈਂ ਪੇ ਜੈਨੂਅਨ ਕਰ ਰਹੀ ਹਾਂ, ਮੈਂ ਤੁਹਾਡੇ ਕੋਲ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ। And second thing is this ਕਿ ਸਰ, ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ, ਪਰ ਮੈਂ ਸਿੰਗਲ ਮਦਰ ਹਾਂ, ਵਿਡੋ ਹਾਂ, ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ। ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਂਦਿਆਂ ਪ੍ਰੋਬਲਮ ਹੋ ਜਾਂਦੀ, ਕੌਣ ਜ਼ਿੰਮੇਵਾਰ ਸੀ?
ਮੈਂ ਗੁੱਡੂ ਕਿਆ?
ਕੌਣ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ? ਮੈਂ ਮੀਡੀਆ ਨੂੰ ਨਹੀਂ, ਮੈਂ ਸਿਰਫ ਇੱਕ ਗੱਲ ਕਹਿੰਦੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਹੈ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਹੈ। ਅਸੀਂ ਕਿਸੇ ਅੱਛੀ ਦੁਕਾਨ ਤੇ ਚੜ੍ਹਦੇ ਹਾਂ, ਪੇ ਕਰਦੇ ਹਾਂ, ਕਿਉਂ? ਕਿਉਂਕਿ ਸਾਨੂੰ ਪਤਾ ਅਸੀਂ ਸੇਫ ਹਾਂ, ਇੱਥੇ ਅੱਛਾ ਮਿਲੂਗਾ। ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ, ਮੈਂ ਕਿਹਾ ਬੇਟਾ ਚੈੱਕ ਕਰ ਲਈ।
ਮੈਮ, ਹੁਣ ਫੂਡ ਇੰਸਪੈਕਟਰ ਨਾਲ ਗੱਲ ਹੋਈ ਹੈ ਕੋਈ ਰਿਗਾਰਡਿੰਗ ਕੰਪਲੇਂਟ?
ਮੈਂ ਸਰ ਡੈਫੀਨਿਟਲੀ ਅੱਗੇ ਫਾਰਵਰਡ ਕੁਛ ਨਾ ਕੁਛ ਤਾਂ ਕਰਾਂਗੀ। ਇੱਦਾਂ ਨਹੀਂ, ਇੱਦਾਂ ਤਾਂ ਮੁਸ਼ਕਿਲ ਹੈ ਸਰ। ਓਨਰ ਹੁਣ ਆ ਰਹੇ ਨੇ, ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਓਨਰ ਆ ਰਹੇ ਨੇ। ਕਿਉਂ? ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ? ਅਸੀਂ ਕਾਮਨ ਪੀਪਲ ਆ, ਮਿਡਲ ਕਲਾਸ ਆ, ਤੇ ਕੀ ਗੱਲ, ਅਸੀਂ ਜ਼ਿੰਦਗੀ ਜਿਹੜੀ ਹੈ ਸਾਡੀ ਇੰਪੋਰਟੈਂਟ ਨਹੀਂ ਹੈ, ਰਾਈਟ? ਹੁਣ ਕੋਈ ਵੀ ਚੀਜ਼ ਹੈ ਉਹ ਬਾਅਦ ਚ ਦੇਖੀ ਜਾਏਗੀ ਸਰ, ਪਹਿਲਾਂ ਮੇਰੀ ਕੰਪਲੇਂਟ ਜਿਹੜੀ ਹੈ ਉਹ, ਕਿਉਂਕਿ ਉਹ ਕੰਪਲੇਂਟ, ਮੈਂ ਡਾਇਬਟਿਕ ਆ, ਮੈਂ ਮਿਠਾਈ ਖਾਣੀ ਨਹੀਂ, ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ, ਇੱਕ ਮਾਂ ਸਭ ਕੁਝ ਕਰ ਸਕਦੀ ਹੈ।
ਬੱਚੀ ਦੀ ਏਜ ਕਿੰਨੀ ਹੈ?
Sir, she is only 3 years old. ਉਹਨੂੰ ਤੇ ਪਤਾ ਵੀ ਨਹੀਂ, ਉਹ ਤੇ ਚਾਹੇ ਫੰਗਸ ਵਾਲੀ ਮਿਠਾਈ ਉਹ ਖਾ ਲੈਂਦੀ, ਉਹਨੂੰ ਤੇ ਇਹ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ। ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ, ਦੱਸੋ? ਔਰ thank you sir, thank.
Fungus ਵਾਲੀ ਮਿਠਾਈ ਦੇਖੋ, ਅਸੀਂ ਤੇ ਕਾਫੀ ਸਮਾਨ ਵੇਚਿਆ ਵਾ ਅੱਗੇ ਵੀ, ਠੀਕ ਹੈ ਕਿ ਮੈਂ ਮਿਠਾਈ ਦੇ ਕੋਲ ਜਾ ਰਿਹਾ, ਮੈਂ ਇੱਥੇ ਹੀ ਤੁਹਾਡੇ ਕੋਲ।
ਸਰ, ਉਹਨਾਂ ਕੋਲ ਵੀਡੀਓ ਹੈਗੀ ਹੈ, ਵਿਦ ਬਿੱਲ ਹੈਗੀ ਹੈ ਜੋ ਫੰਗਸ?
ਹਾਂ, ਨਹੀਂ, ਬਿੱਲ ਹੈਗੇ ਆ, ਵੀਡੀਓ ਹੈ, ਸਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਹੈ। ਮੈਂ ਇਹ ਨਹੀਂ ਕਹਿ ਰਿਹਾ। ਹੁਣ ਦੇਖੋ ਜੀ, ਮੋਤੀਚੂਰ ਵੀ ਲੈ ਗਏ ਆ, ਉਹ ਠੀਕ ਹੈ। ਹੁਣ ਇਹ ਨਾ ਕਿ ਇਹ ਆਈਟਮ ਹੈਗੀ ਫ੍ਰਿਜ 'ਚ ਰੱਖਣ ਵਾਲੀ, ਉੱਤੋਂ ਹਿਊਮਿਡਿਟੀ ਵਾਲਾ ਮੌਸਮ ਆ, ਬਰਸਾਤ ਵਾਲਾ, ਜਾਂ ਫ੍ਰਿਜ 'ਚ ਨਹੀਂ ਰੱਖੀ ਗਈ, ਇਸ ਕਰਕੇ ਇਹਦੇ 'ਚ ਆ ਗਈ ਹੈ। ਹੋਰ ਬਾਕੀ ਦੀ ਸਾਡੀ ਕੋਈ, ਬਾਕੀ ਵੀ ਸਵੇਰ ਦੀ ਵੇਚੀ ਹੈ ਅਸੀਂ, ਕੱਲ੍ਹ ਵੀ ਵੇਚੀ ਹੈ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ।
ਸਰ, 2 ਘੰਟੇ 'ਚ ਲੱਗ ਜਾਂਦੀ ਕਹਿੰਦੇ।
ਹਾਂਜੀ।
ਫੰਗਸ 2 ਘੰਟੇ 'ਚ ਲੱਗ ਜਾਂਦੀ ਹੈ।
ਸਰ, ਦੋ ਸਰ, ਹੁਮਸ ਦੇਖੋ ਨਾ ਕਿੰਨਾ। ਮੈਂ ਬਾਹਰ ਨਿਕਲ ਹਾਂ, ਕੈਂਡੀ ਠੀਕ ਰਹਿੰਦੀ ਹੈ ਸਰ, ਉਹਦੀ ਠੀਕ ਰਹਿੰਦੀ ਹੈ।
ਕੈਂਡੀਜ਼ ਹੈ।
ਨਾਲੇ ਉਹਨਾਂ ਦਾ ਕਹਿਣਾ ਕਿ ਮਿਠਾਈ ਹੋਰ ਲਿੱਤੀ ਤੇ ਬਿੱਲ ਹੋਰ ਕਿਸੇ ਦੀ।
ਬਿੱਲ ਪਹਿਲੇ ਹੋਰ ਦਿੱਤਾ ਸੀ।
ਉਹ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵਾ, ਉਹ ਚੱਕਰ ਕੋਈ ਨਹੀਂ ਗਾ। ਜਿਹੜੇ ਕਸਟਮਰ ਦੋ ਤਿੰਨ ਇਕੱਠੇ ਖੜੇ ਹੁੰਦੇ ਆ, ਉਹਨੇ ਉਹ ਫੜਾਇਆ ਜਾਂ ਕਿਸੇ ਲਈ ਪੈਸੇ ਦੇਣ ਲੱਗਿਆ ਇੱਧਰ ਦਾ ਇੱਧਰ ਫੜਾਇਆ ਗਿਆ। ਬਿੱਲ ਦੀ ਕੋਈ ਇਸ਼ੂ ਨਹੀਂ, ਉਹ ਬਿੱਲ ਤੇ ਦੁਬਾਰਾ ਵੀ ਉਹ ਆਪਾਂ ਹੁਣ ਵੀ ਤੁਹਾਨੂੰ ਦੇ ਦਾਂਗੇ।
ਮਿਠਾਈ ਤੁਹਾਡੀ ਫੰਗਸ ਵਾਲੀ ਸੀ?
ਨਹੀਂ, ਮਿਠਾਈ ਨਹੀਂ ਸਾਡੀ ਫੰਗਸ ਵਾਲੀ ਉਸਦੀ, ਉਹਨਾਂ ਨੇ ਫ੍ਰਿਜ ਦੇ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਹੋਇਆ, ਉਸ ਕਰਕੇ ਆ ਗਈ ਹੈ। ਜਿਹੜੀ ਮੋਤੀਚੂਰ ਆ, ਉਹਨੂੰ ਕੁਝ ਨਹੀਂ ਹੋਇਆ, ਉਹ ਠੀਕ ਹੈ, ਕਿਉਂਕਿ ਜਿਹੜੀ ਫ੍ਰਿਜ 'ਚ ਰੱਖਣ ਵਾਲੀ ਨਹੀਂ ਨਾ ਆਈਟਮ ਹੈਗੀ, ਉਹ ਠੀਕ ਹੈ।
ਸਰ, ਅਗਰ ਅਗਰ 3 ਸਾਲ ਦੀ ਬੱਚੀ ਨੂੰ ਕੁਝ ਹੋ ਜਾਂਦਾ, who is responsible?
ਉਹ ਠੀਕ ਰਹੇਗੀ। Sir, ਦੇਖੋ ਜੀ, ਮੈਂ ਵੀ ਫੈਮਿਲੀ ਵਾਲਾ ਵਾਂ, ਸਾਡੇ ਵੀ ਬੱਚੇ ਆ। ਮੈਮ ਅੱਗੇ ਵੀ ਸਾਡੇ ਕੋਲ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਕਿ ਉਹਨਾਂ ਨੂੰ ਪੁੱਛ ਲਓ ਕਦੀ ਕੋਈ ਕੰਪਲੇਨ ਜਾਂ ਕੁਝ ਵੀ ਹੈ ਕਿ ਅੱਗੇ ਤੋਂ ਕਦੀ ਵੀ ਹੋਇਆ ਹੋਵੇ।
ਕੰਪਰੋਮਾਈਜ਼ ਵਾਸਤੇ ਕਿਹਾ ਜਾ ਰਿਹਾ ਜੀ?
ਨਹੀਂ, ਕੰਪਰੋਮਾਈਜ਼ ਨਹੀਂ, ਅਸੀਂ ਤੇ ਮਾਫੀ ਮੰਗੀ ਜੀ ਉਹਨਾਂ ਕੋਲੋਂ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਦਾ ਅਸੀਂ ਮਾਫੀ ਮੰਗ ਲੈਂਦੇ ਹਾਂ।
ਤੁਸੀਂ ਆਪ ਮੰਨਦੇ ਹੋ ਇਹ ਚੀਜ਼, ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ?
ਜੀ ਦੇਖੋ ਜੀ, ਇਨਸਪੈਕਸ਼ਨ ਕਰੋ, ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ। ਇਹ ਦੇਖੋ, ਕਵਰ ਪਈ ਚੀਜ਼ ਤੁਹਾਡੇ ਸਾਹਮਣੇ। ਤੁਸੀਂ ਆਏ ਹੋ ਜਦੋਂ, ਇੱਕ ਮਿੰਟ, ਤੁਸੀਂ ਆਏ ਹੋ ਜਦੋਂ, ਇਹ ਦੇਖੋ, ਇਹ ਕਵਰ ਪਈ ਉੱਦਾਂ ਹੀ, ਕੋਈ ਨੰਗੀ ਨਹੀਂ ਅਸੀਂ ਰੱਖਦੇ। ਇਹ ਵੀ ਦੇਖੋ, ਸਾਰੇ ਦੇਖੋ ਨਾ, ਕਵਰ ਕੀਤੀ ਹੋਈ ਹੈ। ਇਹ ਵੀ ਦੇਖੋ, ਮੇਰੀ ਵੀ ਚੀਜ਼ ਦੇਖੋ।
ਓਨਰ ਹੋ ਜੀ?
ਨਹੀਂ ਜੀ, ਮੈਂ ਜੌਬ ਕਰਦਾ ਇੱਥੇ।
ਠੀਕ ਹੈ।
ਹਾਂ ਜੀ, ਇਹ ਦੇਖੋ, ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ, ਇਹਨਾਂ ਦੇ ਆਉਣ ਤੋਂ ਪਹਿਲਾਂ ਦੀ ਕਵਰ ਹੈਗੀਆਂ, ਮੈਡਮ ਦੇ ਆਉਣ ਤੋਂ ਪਹਿਲਾਂ ਦੀਆਂ, ਤੁਹਾਡੇ ਆਉਣ ਤੋਂ ਵੀ ਪਹਿਲਾਂ ਦੀ ਕਵਰ ਹੈਗੀਆਂ। ਕੋਈ ਅਸੀਂ ਜਾਣ ਕੇ ਇਹ ਨਹੀਂ ਕਿ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ। ਹਰ ਇੱਕ ਚੀਜ਼ ਨਾ ਕਵਰ ਕਰਕੇ ਰੱਖਦੇ ਆ। ਹਾਂਜੀ।